ਨਾਮ ਮੇਰਾ ਕੁਲਦੀਪ ਸਿੰਘ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਹਾਲਾਤ ਇਹ ਆ ਜੀ, ਹਾਲਾਤ ਲਗਭਗ ਪਿਛਲੇ ਡੇਢ ਮਹੀਨੇ ਤੋਂ ਹੀ ਇਦਾਂ ਦੇ ਬਣੇ ਪਏ ਆ, ਜਿਹੜੇ ਹਾਲਾਤਾਂ ਦੇ ਨਾਲ ਅਸੀਂ ਸਰਕਾਰ ਨੂੰ ਜਾਣੂ ਕਰਾਉਂਦੇ ਰਹੇ ਹਾਂ, ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਰਹੇ ਹਾਂ, ਹਰੀਕੇ ਹੈੱਡਵਰਕਸ ਤੇ ਜਾ ਕੇ ਇਸ ਗੱਲ ਵਾਸਤੇ ਧਰਨਾ ਪ੍ਰਦਰਸ਼ਨ ਕਰਦੇ ਰਹੇ ਹਾਂ, ਅਫਸਰਾਂ ਨਾਲ ਮੀਟਿੰਗਾਂ ਕਰਦੇ ਰਹੇ ਹਾਂ ਵੀ ਜਿਹੜਾ ਪਾਣੀ ਆ ਜਿਹੜਾ ਪਿੱਛੋਂ ਆ ਰਿਹਾ ਬਿਆਸ ਦਰਿਆ ਦੇ ਵਿੱਚ, ਇਹਨੂੰ ਅੱਗੇ ਰਿਲੀਜ਼ ਕੀਤਾ ਜਾਵੇ। ਉਸ ਤੋਂ ਅੱਗੇ ਜਿਹੜਾ ਵਾ ਹੁਸੈਨੀ ਵਾਲਾ ਵਾ, ਉੱਥੋਂ ਵੀ ਰਿਲੀਜ਼ ਕੀਤਾ ਕਰਕੇ, ਕਿਉਂਕਿ ਦੋਨੋਂ ਪਾਸੇ ਕਿਸਾਨ ਆ ਸਾਡੇ ਹੀ ਆ। ਜਦੋਂ ਵੀ ਹਰ ਸਾਲ ਸਾਨੂੰ ਇੱਦਾਂ ਮਾਰ ਪੈਂਦੀ ਆ, ਪਹਿਲਾਂ ਸਾਨੂੰ ਡੋਬਿਆ ਜਾਂਦਾ, ਉਸ ਤੋਂ ਬਾਅਦ ਹਰੀਕੇ ਹੈੱਡਵਰਕਸ ਦੇ ਸਾਰੇ ਦਰ ਚੁੱਕ ਕੇ ਹੇਠਲਿਆਂ ਨੂੰ ਡੋਬਿਆ ਜਾਂਦਾ। ਪਰ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਆ, ਇਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਇਹ ਜੋ ਉਲਟਾ ਸਾਨੂੰ ਆਣ ਕੇ ਉਹ ਸਮਝਾਉਣ ਲੱਗ ਜਾਂਦੇ, ਜਿਹੜੇ ਸਾਡੇ ਇੱਥੇ ਲੀਡਰ ਵੀ ਇਲਾਕੇ ਦੇ ਆਉਂਦੇ ਆ, ਵੀ ਇਹ ਤਾਂ ਜੀ ਤੁਹਾਡਾ ਇਹ ਤੇ ਪਾਣੀ ਇੱਥੋਂ ਦੀ ਲੰਘਣਾ, ਇੱਥੇ ਬਾਲਟੀ ਪਾਣੀ ਦੀ ਰੋੜੀਏ ਤੇ ਇਹ ਇੱਥੇ ਹੀ ਰਹਿਣੀ ਆ, ਉਹ ਕਿੱਧਰ ਜਾਣੀ ਆ। ਵੀ ਸਾਨੂੰ ਇਹ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਦਰਿਆ ਦੀ ਜ਼ਮੀਨ ਮੱਲ ਕੇ ਬੈਠੇ, ਜਿਹੜੀ ਕਿ ਸਰਾਸਰ ਗਲਤ ਆ, ਕਿਉਂਕਿ ਸਾਡੀਆਂ ਇਹ ਜਿਹੜੀਆਂ ਮਾਲਕੀ ਜ਼ਮੀਨਾਂ ਨੇ, ਇਹ ਜਿਹੜਾ ਦਰਿਆ ਸੀ ਕਿਸੇ ਸਮੇਂ ਜਦੋਂ ਇਹ ਆ ਤੁਸੀਂ ਬੰਨ੍ਹ ਨਹੀਂ ਸੀ ਹੁੰਦਾ ਤੇ ਸੁਲਤਾਨਪੁਰ ਲੋਧੀ ਤੱਕ ਦਾ ਏਰੀਆ ਜਿਹੜਾ ਵਾ ਉਹ ਡੁੱਬ ਜਾਂਦਾ ਸੀ ਤੇ ਸਾਡੇ ਏਰੀਏ ਦੇ ਵਿੱਚ ਪਾਣੀ ਨਹੀਂ ਹੁੰਦਾ। ਤੇ ਜਦੋਂ ਆ ਤੁਸੀਂ ਬੰਨ੍ਹ ਲਾ ਕੇ ਕੈਰੋਂ ਦੇ ਰਾਜ ਦੇ ਵਿੱਚ ਤੇ ਇਹਨੂੰ ਸਾਨੂੰ ਦਰਿਆ ਵਾਲੇ ਬਣਾਇਆ ਗਿਆ, ਸਾਨੂੰ ਡੋਬਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਏਰੀਆ ਜਿਹੜਾ ਸੁਰੱਖਿਅਤ ਹੋ ਗਿਆ। ਚਲੋ ਅਸੀਂ ਇਹ ਵੀ ਮੰਨਦੇ ਆ ਵੀ ਸਾਡੇ ਹੀ ਭਰਾ ਵਾ, ਕੋਈ ਸੁਰੱਖਿਅਤ ਨਿਕਲੇ ਆ, ਪਰ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਇਹਦਾ ਪਾਣੀ ਦਾ ਜਿਹੜਾ ਹਰ ਸਾਲ ਜਿਹੜਾ ਸਾਡੇ ਤੇ ਮਾਰ ਪੈਂਦੀ ਆ, ਕਿਉਂਕਿ ਜਦੋਂ ਸਾਡੇ ਕੋਲ ਸਰ ਇਹ ਪਹਿਲੋਂ ਪ੍ਰਚਾਰ ਕੀਤਾ ਜਾਂਦਾ ਵੀ ਸਾਡੇ ਪਾਣੀ ਜਿਹੜਾ ਵਾ ਸਾਡੇ ਕੋਲ ਪੰਜਾਬ ਕੋਲੇ ਹੈ ਹੀ ਨਹੀਂਗਾ, ਪਾਣੀ ਸਾਡੇ ਕੋਲੇ ਘਟਦਾ ਜਾ ਰਿਹਾ। ਤੇ ਜਦੋਂ ਬਰਸਾਤਾਂ ਹੁੰਦੀਆਂ ਹਿਮਾਚਲ ਤੋਂ ਪਾਣੀ ਆਉਂਦਾ, ਪਹਿਲਾਂ ਸਾਡੇ ਕੋਲ ਪਾਣੀ ਨਹੀਂ ਹੁੰਦਾ, ਪਰ ਬਰਸਾਤਾਂ ਆਉਂਦੀਆਂ ਫਿਰ ਸਾਨੂੰ ਡੋਬਿਆ ਜਾਂਦਾ, ਫਿਰ ਅਸੀਂ ਡੁੱਬਦੇ ਵੀ ਅਸੀਂ ਆ। ਫਿਰ ਜੇ ਰਾਜਸਥਾਨ ਹੁਣ ਪਾਣੀ ਮਤਲਬ ਪਹਿਲਾਂ ਸਾਡੇ ਕੋਲ ਪਾਣੀ ਲੈਂਦਾ ਵਾ, ਧੱਕੇ ਨਾਲ ਸਾਡੇ ਕੋਲ ਪਾਣੀ ਲੈਂਦਾ ਵੀ ਅਸੀਂ ਪਾਣੀ ਤੁਹਾਡੇ ਕੋਲ ਖਰੀਦਿਆ ਵਾ, ਤੇ ਹੁਣ ਕਿਉਂ ਨਹੀਂ ਲੈਂਦਾ? ਹੁਣ ਉਹ ਜੀ ਕੀ ਕਰਦੇ ਵੀ ਅੱਜ ਕੱਲ੍ਹ ਨਹਿਰਾਂ ਦਾ ਪਾਣੀ ਜਿਹੜਾ ਉਹ ਘੱਟ ਕਰ ਦਿੰਦੇ ਆ ਤੇ ਸਾਨੂੰ ਡਾਫ ਲਾ ਕੇ ਡੋਬਿਆ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਜਿਹੜੇ ਮਰਨ ਦੀ ਬਜਾਏ ਇਹਨੂੰ ਪ੍ਰੋਪਰ ਚੈਨਲ ਕਿਸੇ ਤਰੀਕੇ ਦੇ ਨਾਲ, ਜਾਂ ਇਹਨੂੰ ਨਹਿਰੀ ਰੂਪ ਕਰਕੇ ਜਾਂ ਇਹਨੂੰ ਦਰਿਆ ਦਾ ਏਰੀਆ ਡਿਕਲੇਅਰ ਕਰਕੇ, ਜਿਹੜੇ ਸਾਡੇ ਵੀਰ ਸਾਨੂੰ ਕਹਿੰਦੇ ਆ ਵੀ ਇਹਨਾਂ ਦਰਿਆ ਮੱਲਿਆ, ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਕੋਈ ਇੱਦਾਂ ਦਾ ਕੋਈ ਹੈ ਆ ਤੁਹਾਡੇ ਕੋਲ ਕੋਈ ਡਾਕੂਮੈਂਟ, ਜਾਂ ਸਾਨੂੰ ਤਾਂ ਦੇ ਦਿਓ, ਜਾਂ ਤੁਹਾਡੇ ਕੋਲ ਤੁਹਾਨੂੰ ਕੋਈ ਕਿਸੇ ਤਰੀਕੇ ਨਾਲ ਸਾਡੇ ਨਾਲ ਆਣ ਕੇ ਬਹਿਸ ਕਰੋ, ਸਾਡੇ ਨਾਲ ਵਿਚਾਰ ਚਰਚਾ ਕਰੋ, ਟੇਬਲ ਟਾਕ ਕਰੋ, ਸਾਨੂੰ ਦੱਸੋ ਵੀ ਕਿਵੇਂ ਦਰਿਆ ਦੀ ਜ਼ਮੀਨ ਅਸੀਂ ਮੱਲੀ ਆ। ਇਹ ਸਾਡੀ ਜੱਦੀ ਪੁਸ਼ਤੀ ਮਾਲਕੀ ਜ਼ਮੀਨ ਹੈ।
ਕਿੰਨੇ ਪਿੰਡ ਨੇ ਜਿਹੜੇ ਟੱਪਨੁਮਾ ਪਿੰਡ ਤੇ ਕਿੰਨੇ ਕੁ ਰਕਬਾ ਜਿਹੜਾ ਕੁੱਲ ਪ੍ਰਭਾਵਿਤ ਹੈ?
ਜਿਹੜਾ ਸਾਡਾ ਇਹ ਇਲਾਕਾ ਨਾ ਦੋ ਦਰਿਆਵਾਂ ਦੇ ਸੰਨ ਵਿੱਚ, ਇਹ ਲਗਭਗ ਸੋਲਾਂ ਸਤਾਰਾਂ ਪਿੰਡਾਂ ਦਾ ਏਰੀਆ ਵਾ। ਇਹ ਕੋਈ ਦਸ ਬਾਰਾਂ ਹਜ਼ਾਰ ਏਕੜ ਜਿਹੜੀ ਜ਼ਮੀਨ ਆ, ਇਹ ਇੰਨੇ ਏਰੀਏ ਦੇ ਵਿੱਚ ਹੀ ਆ। ਬਾਕੀ ਜਿਹੜਾ ਵਾ ਹੋਰ ਅੱਗੇ ਤੁਸੀਂ ਜਿੱਥੋਂ ਦਰਿਆ ਚੱਲਦਾ ਤੇ ਜਿੱਥੋਂ ਲੈ ਕੇ ਦਰਿਆਵਾਂ ਦੇ ਵਿੱਚ ਇਹ ਤੇ ਲੱਖਾਂ ਏਕੜ, ਉਹਦੀ ਕੋਈ ਗਿਣਤੀ ਨਹੀਂ ਕਿੰਨਾ ਕੁ ਏਰੀਆ ਪ੍ਰਭਾਵਿਤ ਹੋ
ਕਿਹੜੀ ਕਿਹੜੀ ਫਸਲ ਪ੍ਰਭਾਵਿਤ ਹੋਈ
ਰਿਹਾ। ਇਸ ਵਕਤ ਜਿਹੜੀ ਆ ਜ਼ਿਆਦਾਤਰ ਤੇ ਝੋਨੇ ਦੀ ਫਸਲ ਪ੍ਰਭਾਵਿਤ ਹੋਈ ਆ। ਵੈਸੇ ਬਾਕੀ ਹੁਣ ਸਾਡੀਆਂ ਤਿਆਰੀਆਂ ਸੀ, ਜਿੱਦਾਂ ਅਸੀਂ ਗੋਭੀ ਦੀ ਤਿਆਰੀ ਕਰ ਰਹੇ ਹਾਂ ਜਾਂ ਸਾਡੇ ਸਾਡੇ ਸੱਠੇ ਝੋਨੇ ਲਾਏ ਆ, ਉਹ ਨਸਾਰੇ ਦੇ ਉੱਤੇ ਸੀਗੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਬਜ਼ੀਆਂ ਦੀ ਕਾਸ਼ਤ ਕਰਨ ਵਾਸਤੇ ਕਈ ਏਰੀਆ ਦੇ ਵਿੱਚ ਗੰਨਾ ਵੀ ਲੱਗ ਰਿਹਾ ਵਾ।
ਜਿਹੜਾ ਬੰਨ ਹੈ ਉਹ ਕਦੋਂ ਟੁੱਟਾ?
ਇਹ ਪਰਸੋਂ ਟੁੱਟਿਆ ਜੀ, ਪਰਸੋਂ ਬੰਨ ਜਿਹੜਾ ਸਾਡੇ ਏਰੀਏ ਦਾ ਟੁੱਟ ਗਿਆ ਸੀ ਸਵੇਰੇ। ਪਰਸੋਂ ਅਸੀਂ ਬੜੀ ਜਦੋਜਹਿਦ ਕੋਸ਼ਿਸ਼ ਕੀਤੀ ਆ, ਬਾਬੇ ਸੰਪਰਦਾਇ ਬਾਬਾ ਸਰਹਾਲੀ ਸਾਹਿਬ, ਬਾਬਾ ਸੁੱਖਾ ਸੋਹਣੀ, ਉਹਨਾਂ ਦੀ ਸੰਗਤ ਆਈ ਲੱਗੀ ਰਹੀ ਹੈ ਬੋਰਿਆਂ ਦੇ ਨਾਲ। ਰਾਣਾ ਇੰਦਰ ਪ੍ਰਤਾਪ ਆ, ਉਹਨਾਂ ਨੇ ਸਾਨੂੰ ਪੌਕਲੇਨਾਂ ਦਿੱਤੀਆਂ ਤੇ ਬੋਰਿਆਂ ਦਾ ਪ੍ਰਬੰਧ ਕਰਕੇ ਦਿੱਤਾ, ਡੀਜ਼ਲ ਦਿੱਤਾ, ਤਰਪਾਲਾਂ ਦਿੱਤੀਆਂ ਵੀ ਕਿਸੇ ਵੀ ਤਰੀਕੇ ਨਾਲ ਇਹਨੂੰ ਕੰਟਰੋਲ ਕੀਤਾ ਜਾਵੇ, ਪਰ ਉਹ ਵੱਸੋਂ ਬਾਹਰ ਹੋ ਗਈ ਸਾਡੀ।
ਜਿਹੜੇ ਲੋਕ ਨੇ ਅਜੇ ਉੱਥੇ ਹੀ ਨੇ?
ਹਾਂ, ਲੋਕ ਸਾਰੇ ਉੱਥੇ ਹੀ ਰਹਿਣਗੇ।
ਪ੍ਰਸ਼ਾਸਨ ਰੈਸਕਿਊ ਕਰ ਰਿਹਾ ਉਹਨਾਂ ਨੂੰ?
ਨਹੀਂ, ਪ੍ਰਸ਼ਾਸਨ ਰੈਸਕਿਊ ਤੇ ਕੀ ਕਰਨਾ ਵਾ, ਕੱਲ੍ਹ ਇੱਥੇ ਇੱਕ ਐਨ ਡੀ ਆਰ ਐਫ ਦੀ ਟੀਮ ਆਈ ਸੀ, ਉਹ ਬੰਨ੍ਹ ਤੇ ਬਹਿ ਕੇ ਉਹ ਵੀ ਮੁੜ ਗਈ ਆ। ਉਹਨਾਂ ਨੇ ਆਪਣੇ ਬੋਟ ਵੀ ਜਿਹੜਾ ਵਗੈਰਾ ਕੋਈ ਇੱਥੇ ਆਣ ਕੇ ਨਹੀਂ ਕੀਤਾ। ਪਰ ਇਹ ਆ ਵੀ ਸਾਡੇ ਜਿਹੜੇ ਸਾਨੂੰ ਹਰ ਸਾਲ ਮਾਰ ਪੈਂਦੀ ਆ ਤੇ ਅਸੀਂ ਆਪਣਾ ਰਹਿ ਰਿਹਾਇਸ਼ ਦਾ ਪ੍ਰਬੰਧ ਜਿਹੜਾ ਉਹ ਉੱਚਾ ਕਰਕੇ ਕੀਤਾ ਹੋਇਆ ਵਾ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮਤਲਬ ਬੰਨ੍ਹ ਕਿਤੇ ਆਣ ਕੇ ਤੇ ਇੱਥੇ ਤਰਪਾਲਾਂ ਲਾ ਕੇ ਬਹਿ ਜਾਈਏ ਜਾਂ ਅਸੀਂ ਮਤਲਬ ਆਪਣੇ ਤੰਬੂ ਲਾ ਕੇ ਬਹਿ ਜਾਈਏ, ਇੰਨੀ ਨਹੀਂ ਰਵਾਂਗੇ ਤੇ ਅਸੀਂ ਉੱਥੇ ਹੀ। ਸਾਡੀ ਫਸਲ ਖਰਾਬ ਹੋਈ ਆ, ਸਾਡਾ ਚਾਰਾ ਖਰਾਬ ਹੋਇਆ ਵਾ ਤੇ ਕਈਆਂ ਘਰਾਂ ਦੇ ਵਿੱਚ ਜਿਹੜੇ ਨਿਵਾਣਾ ਹੈਗੇ ਉਹਨਾਂ ਦੇ ਵਿੱਚ ਪਾਣੀ ਵੀ ਪਿਆ, ਤੂੜੀਆਂ ਖਰਾਬ ਹੋਈਆਂ, ਇਹੋ ਜਿਹੀਆਂ ਚੀਜ਼ਾਂ ਦਾ ਨੁਕਸਾਨ ਤੇ ਹੋਇਆ ਜੀ।
ਇਹ ਕਿੰਨਵੀਂ ਵਾਰ ਬੰਨ ਟੁੱਟਿਆ?
ਇਹ ਪਹਿਲਾਂ ਤਾਂ ਜਿਹੜਾ ਵਾ ਲਗਾਤਾਰ ਹਰ ਸਾਲ ਹੀ ਇੱਦਾਂ ਹੁੰਦਾ ਸੀ ਵੀ ਦਰਿਆ ਦਾ ਪਾਣੀ ਆਉਂਦਾ, ਫਸਲ ਮਰਦੀ। ਕੁਝ ਸਮੇਂ ਤੋਂ ਲੈ ਕੇ ਜਿਹੜਾ ਅਸੀਂ ਆਪਣੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਫਸਲ ਨੂੰ ਬਚਾਉਣ ਵਾਸਤੇ ਜਦੋਂ ਸਰਕਾਰ ਸਾਡੀ ਬਾਂਹ ਨਹੀਂ ਫੜਦੀ ਤੇ ਅਸੀਂ ਆਪਣੇ ਜਿਹੜੇ ਆ ਆਰਜੀ ਬੰਨ੍ਹ ਲਾਏ ਆ। ਉਹਦੇ ਤੋਂ ਬਾਅਦ ਜਿਹੜਾ ਸਾਡਾ ਲੱਗਣ ਤੋਂ ਬਾਅਦ ਵੀ ਇਹ ਤੀਜੀ ਵਾਰੀ ਇਹ ਜਿਹੜਾ ਵਾ ਦੁਬਾਰਾ ਹੜ੍ਹ ਜਿਹੜਾ ਵਾ ਆ ਕੇ ਤੇ ਸਾਡਾ ਬੰਨ੍ਹ ਟੁੱਟ ਕੇ ਤੇ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਸਵਿੰਦਰ ਸਿੰਘ ਬਾਊਪੁਰ ਤੋਂ ਜੀ, ਕਿਸਾਨ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਬੰਨ ਜਦੋਂ ਪਿੱਛੋਂ ਵੀ ਆਪਾਂ ਦਸ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਗੱਲਬਾਤ ਕੀਤੀ ਸੀ ਵੀ ਪਾਣੀ ਦਾ ਜਿਹੜਾ ਇੱਥੋਂ ਰਿਲੀਵ ਕੀਤਾ ਜਾਵੇ, ਜਿਹੜਾ ਨਾਲੋਂ ਨਾਲ ਪਾਣੀ ਪ੍ਰਸ਼ਾਸਨ ਨੂੰ ਸਾਰਾ ਪਤਾ ਲੱਗ ਜਾਂਦਾ ਵਾ ਵੀ ਇੰਨੀ ਪਿੱਛੇ ਬਾਰਿਸ਼ ਹੋਣੀ ਆ। ਸਾਨੂੰ ਉਹ ਚੇਤਾਵਨੀ ਦੇਣ ਦੀ ਖਾਤਰ ਇਹਨਾਂ ਨੂੰ ਪਹਿਲੋਂ ਪਾਣੀ ਜਿਹੜਾ ਇੱਥੋਂ ਹਰੀਕਿਆਂ ਤੋਂ ਡੈਮ ਤੋਂ ਪਹਿਲੋਂ ਪਾਣੀ ਕੱਢ ਦੇਣਾ ਚਾਹੀਦਾ ਸੀ, ਸਾਫ਼ ਕਰ ਦੇਣਾ ਚਾਹੀਦਾ ਸੀ। ਤੇ ਇਹ ਇਹਨਾਂ ਨੇ ਪਾਣੀ ਨਹੀਂ ਇੱਥੋਂ ਡਾ ਡਾਫ ਲਾ ਛੱਡੀ ਆ। ਪਿੱਛੋਂ ਪਾਣੀ ਦਾ ਪਤਾ ਵੀ ਇੰਨਾ ਬਰਸਾਤਾਂ ਹੋਣੀਆਂ, ਇਹਨਾਂ ਨੂੰ ਪਤਾ ਸੀ ਵੀ ਇਹ ਵੇਖ ਲੈਂਦੇ ਆ ਸਾਰਾ ਕੁਝ ਵੀ ਇੰਨਾ ਚਿਰ ਇਹ ਬਰਸਾਤਾਂ ਚੱਲਣੀਆਂ ਵਾ, ਤੇ ਇਹਨਾਂ ਨੂੰ ਇਹ ਪਹਿਲਾਂ ਟਾਈਮ ਜਿਹੜਾ ਆਲਰੇਡੀ ਜਿਹੜਾ ਖਾਲੀ ਕਰ ਦੇਣਾ ਚਾਹੀਦਾ ਸੀ। ਜਿਹੜਾ ਇਹ ਧੁੱਸੀ ਬੰਨ ਜਿਹੜੇ ਹੁਣ ਪਿੱਛੋਂ ਜਿਹੜਾ ਧੁੱਸੀ ਬੰਨ ਵਾ, ਇਹ ਤਕਰੀਬਨ ਟਾਂਡੇ ਤੋਂ ਟੁੱਟ ਗਿਆ ਵਾ। ਟਾਂਡੇ ਤੋਂ ਟੁੱਟਾ, ਰਾਤੀ ਮੈਂ ਖਬਰਾਂ ਸੁਣਦਾ ਸੀ ਤੇ ਉੱਧਰ ਬਹੁਤ ਜ਼ਿਆਦਾ ਪ੍ਰਭਾਵਿਤ ਏਰੀਆ ਜਿਹੜਾ ਕੀਤਾ ਇਹਨੇ, ਜਾਨੀ ਮਾਲ ਨੁਕਸਾਨ ਵੀ ਹੋਇਆ ਹੋਊਗਾ। ਤੇ ਜਿਹੜਾ ਹੁਣ ਆਹ ਜਿਹੜਾ ਤੁਸੀਂ ਬੰਨ ਵਾ, ਇਹਦੇ ਤੇ ਵੀ ਖਤਰਾ ਪੂਰਾ, ਇਹਦੇ ਨਾਲ ਬੰਨ ਬਿਲਕੁਲ ਪਾਣੀ ਲੱਗ ਚੱਕਾ ਵਾ, ਜਿਹੜਾ ਪਰਲੇ ਬੰਨੇ ਕਈਆਂ ਥਾਵਾਂ ਤੇ ਸੀਰਾ ਸੂਰਾਂ ਵੀ ਪੈਂਦੀਆਂ, ਟੁੱਟਣ ਦਾ ਖਦਸ਼ਾ ਹੋ ਸਕਦਾ ਵਾ, ਕਿੰਨਾ ਨੁਕਸਾਨ ਹੋ ਸਕਦਾ ਵਾ। ਪਰ ਸਰਕਾਰ ਇਸ ਬੰਨੇ ਧਿਆਨ ਨਹੀਂ ਦੇ ਰਹੀ। ਪਤਾ ਨਹੀਂ ਇਕੱਲਾ ਮੰਡ ਵਾਲਿਆਂ ਨੂੰ ਡੋਬਣ ਦੀ ਖਾਤਰ ਜਾਂ ਕਰ ਰਹੀ ਆ, ਜਾਂ ਸਾਡੀਆਂ ਫਸਲਾਂ ਡੋਬਣ ਦੀ ਖਾਤਰ ਕਰ ਰਹੀ ਆ, ਜਾਂ ਫਿਰ ਇਹਨਾਂ ਨੂੰ ਇਹ ਆ ਵੀ ਇੱਥੇ ਹੁਣ ਮੋਟੀ ਰਕਮ ਆਊਗੀ, ਇਹਨਾਂ ਦਾ ਖਰਾਬਾ ਆਊਗਾ। ਖਰਾਬਾ ਸਾਨੂੰ ਦੋ ਹਜ਼ਾਰ ਤੇਈ 'ਚ ਵੀ ਨਹੀਂ ਮਿਲਿਆ। ਜਦੋਂ ਦੋ ਹਜ਼ਾਰ ਤੇਈ 'ਚ ਸਾਡਾ ਇੰਨਾ ਜਾਨੀ ਮਾਲੀ ਨੁਕਸਾਨ ਹੋਇਆ, ਸਾਨੂੰ ਕੁਛ ਨਹੀਂ ਮਿਲਿਆ। ਅਸੀਂ ਤੇ ਬੇਨਤੀ ਕਰਦੇ ਵੀ ਸਾਨੂੰ ਕੋਈ ਖਰਾਬਾ ਇਹ ਜਿਹੜਾ ਸਾਡਾ ਨੁਕਸਾਨ ਹੋਇਆ, ਸਾਨੂੰ ਖਰਾਬਾ ਲੈਣ ਦੀ ਲੋੜ ਨਹੀਂ, ਸਾਡਾ ਖਰਾਬਾ ਪਾਸ ਵੀ ਨਾ ਹੋਵੇ ਬੇਸ਼ੱਕ ਦੀ, ਜਿੰਨਾ ਖਰਾਬਾ ਸਾਨੂੰ ਕਰੋੜਾਂ ਵੰਡਣਾ ਇਹ ਪਾਸ ਨਾ ਹੋਵੇ। ਇਹ ਸਿਰਫ ਜਿਹੜਾ ਗੌਰਮੈਂਟ ਸਾਡਾ ਜਿਹੜਾ ਇੱਕ ਬੰਨੇ ਜਿਹੜਾ ਦਰਿਆ ਡੂੰਘਾ ਕਰਕੇ ਬੰਨ ਜਿਹੜਾ ਸਾਨੂੰ ਪਾਣੀਆਂ ਤੋਂ ਬਚਾ ਸਕੇ, ਅਸੀਂ ਆਪਣੀਆਂ ਜਿਹੜੀਆਂ ਫਸਲਾਂ ਵਾ ਉਹ ਲੈ ਕੇ ਤੇ ਅਸੀਂ ਆਪਦਾ ਗੁਜ਼ਾਰਾ ਕਰ ਸਕੀਏ।
ਹੁਣ ਇਹਨਾਂ ਸੋਲਾਂ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ, ਉਹਨਾਂ ਦੇ ਕੀ ਹਾਲਾਤ ਨੇ?
ਇਹ ਬਿਲਕੁਲ ਬੱਤਰ ਆ ਜੀ। ਹੁਣ ਲੋਕੀ ਵਿਚਾਰੇ ਤੁਸੀਂ ਦੇਖਦੇ ਹੀ ਆ ਇੱਥੇ ਆਪਦੇ ਡੰਗਰ ਕੱਢ ਕੇ ਬੰਨ੍ਹ ਤੇ ਬੱਧੇ ਆ ਲੋਕਾਂ ਨੇ, ਕਈਆਂ ਨੇ ਮਾਲ ਡੰਗਰ ਵਿਚਾਰੇ ਭੁੱਖੇ ਆ ਤੇ ਪਾਣੀ ਥੱਲੇ ਪਾਣੀ ਫਿਰਨ ਦਿਆ ਘਰਾਂ ਦੇ ਵਿੱਚ। ਜਿਹੜੇ ਜ਼ਮੀ ਅ, ਪਾ- ਜਿਹੜੀਆਂ ਕਣਕਾਂ ਸਾਡੀਆਂ ਉਹ ਵੀ ਪਾਣੀ 'ਚ, ਜਿਹੜੀਆਂ ਘਰੇ ਰੱਖੀਆਂ ਡਰੰਮਾਂ 'ਚ, ਉਹ ਵੀ ਪਾਣੀ ਲੱਗ ਕੇ ਖਰਾਬ ਹੋਣਾ ਤਕਰੀਬਨ ਹੁੰਦੀ, ਕਈਆਂ ਦੀਆਂ ਹੋ ਗਈਆਂ, ਕਈਆਂ ਦੇ ਛੱਤਾਂ ਨੂੰ ਪਾਣੀ ਲੱਗ ਗਿਆ ਤੇ ਜਾਨੀ ਮਾਲੀ ਨੁਕਸਾਨ ਹੁੰਦਾ ਵੀ ਡਰ ਆ। ਜੇ ਪਾਣੀ ਇਸ ਤਰ੍ਹਾਂ ਰਿਹਾ ਤੇ ਜਾਨੀ ਮਾਲੀ ਨੁਕਸਾਨ ਹੋਣ ਦਾ ਡਰ ਆ ਜੀ। ਇਹ ਪਾਣੀ ਬਿਲਕੁਲ ਰਿਲੀਵ ਕਰਨਾ ਚਾਹੀਦਾ ਇਹਨਾਂ ਨੂੰ।